तो भाई। गर्मी ओ पाजी तो गर्मी तो हुन होनी शिकंजी भी पढ़ाईए बारा एसे वास्तव रुक आ लो भाजी शिकंजी भी ओ, ठंडी ठार ठा गर्मी तो दूर हो ਯਾਰ ਗਰਮੀ ਮੈਂ ਤਾਂ ਮੰਨਿਆ ਉਹ ਏਡੀ ਗਰਮੀ ਕੁਫੇ ਖੜਾ ਆ ਨਾਰਕੰਦ ਖਾਮ ਕਰ ਲੈ ਉਹ ਪਾਜੀ ਚਾਰ ਗਲਾਸ ਵੇਚਾਂਗੇ ਉਹ ਤਾਂ ਹੀ ਘਰ ਚੱਲੂਗਾ ਕਿਆਣਿਆਂ ਨੂੰ ਰੋਟੀ ਕਿੱਥੋਂ ਖਲਾਉਣੀ ਆ ਗੱਲ ਤਾਂ ਸਹੀ ਆ ਗੱਲ ਤਾਂ ਸਹੀ ਆ ਆ ਵਧੀਆ ਜੀ ਕਰੀ ਲਾਓ ਪਾਜੀ ਲਾਓ ਐ ਠੰਡੀ ਠਾਰ ਤੁਹਾਡੇ ਕਲੇਜੇ ਠੰਡ ਪਾ ਦੇਣੀ ਇਹਨੇ ਬਸ ਭਰਾ ਬਸ ਇੱਕ ਵਾਰੀ ਗਲਾਸ ਪੀਓ ਸਹੀ ਪੂਰੇ ਸ਼ਹਿਰ ਚ ਮੇਰੇ ਵਰਗੀ ਸ਼ਕੰਜ ਵੀ ਨਹੀਂ ਕੋਈ ਬੁਲਾਉਂਦਾ ਵਾਹ ਜੀ ਵਾਹ ਹਾਂਜੀ ਉਹ ਤੁਸੀਂ ਹੋ ਨਾ ਉਹ ਸਿੰਧਾ ਚੰਗਵੀ ਆਲਾ ਹਾਂਜੀ ਹਾਂਜੀ ਹਾਂ ਮੈਂ ਬਹੁਤ ਆਨੰਦ ਸੋਇਆ ਤੁਹਾਡਾ ਉਹ ਪਾਜੀ ਸਾਡੇ ਮਸਾਲੇ ਬਹੁਤੇ ਮਸ਼ਹੂਰ ਆ ਆ ਲੋ ਠੰਡਾ ਹਾਂਜੀ ਜੀ ਇਹਦਾ ਰਹਿ ਭਰਾ ਆਨੰਦ ਆ ਗਿਆ ਪਾਜੀ ਸਾਡਾ ਕੰਮ ਹੀ ਇਹ ਆ ਲੋਕਾਂ ਦੇ ਕਾਜੇ ਠੰਡ ਪਾਣੀ ਕਿੰਨੇ ਪੈ ਹੈ 20 ਰੁਪਏ ਪਾਜੀ ਆਹ 20 ਰੁਪਏ ਧੰਨਵਾਦ ਚੰਗਾ ਜੀ ਹੋ ਆ ਘੁੱਟ ਰਹਿ ਗਈ ਪੀ ਲੋ ਪੀ ਲੋ ਪਾਜੀ ਇੱਕ ਗੱਲ ਪੁੱਛਾਂ ਭਾਜੀ ਹਾਂਜੀ ਤੁਸੀਂ ਇੰਨੀ ਗਰਮੀ 'ਚ ਕਿੱਥੇ ਤੁਰੇ ਆ ਮੈਂ ਜਲਾਂ ਵੋਟ ਪਾਉ ਉਹ ਭਾਜੀ ਅੱਜ ਪਹਿਲੀ ਜੂਨ ਆ ਇੰਨਾ ਗਰਮ ਦੇ ਨਾ ਕਿੱਥੇ ਤੁਰੇ ਆ ਘਰ ਆਰਾਮ ਕਰੋ ਬਹਿ ਕੇ ਤੁਸੀਂ ਕਿਹਾ ਸੀ ਨਾ ਚਾਰ ਗਲਾਸ ਵੇਚੂਗਾ ਤਾਂ ਘਰ ਚੱਲੂਗਾ ਹਾਂਜੀ ਮੈਂ ਵੀ ਵੋਟ ਪਾਣ ਜਾਊਗਾ ਸਰਕਾਰ ਬਣੂਗੀ ਤਾਂ ਦੇਸ਼ ਚੱਲੂਗਾ ਕੰਟੈਕਟ ਓਏ ਇੱਕ ਮਿੰਟ ਭਾਜੀ ਹਾਂਜੀ ਗੱਲ ਤੁਸੀਂ ਜਮਾਂ ਹੀ ਠੀਕ ਕੀਤੀ ਆ ਕਿ ਇੱਕ ਇੱਕ ਵੋਟ ਨਾਲ ਹੀ ਦੇਸ਼ ਚੱਲੂਗਾ ਬਿਲਕੁਲ ਉਹ ਬਾਜੀ ਮੈਨੂੰ ਵੀ ਲੈ ਚਲੋ ਚਲੋ ਮੈਂ ਵੀ ਵੋਟ ਪਾਉਂਗਾ ਆਪਾਂ ਅੱਜ ਦੋਵੇਂ ਇੱਕ ਜੂ ਨੂੰ ਵੋਟ ਪਾਵਾਂਗੇ ਆਓ ਚਲੀਏ ਹਰਤ ਦੇ ਮਤਦਾਤਾ ਹਾਂ ਅਸੀਂ ਭਾਰਤ ਦੇ ਮਤਦਾਤਾ ਹਾਂ ਭਾਰਤ ਦੇ ਮਤਦਾਤਾ ਹਾਂ ਅਸੀਂ ਭਾਰਤ ਦੇ ਮਤਦਾਤਾ